ਹਾਂਜੀ ਦੋਸਤੋ, ਪੰਜਾਬੀ ਜਾਣਕਾਰੀਆਂ ਚੈਨਲ ਦੇ ਉੱਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਕਈ ਤਰ੍ਹਾਂ ਦੇ ਆਂਡਿਆਂ ਦੇ ਵਿੱਚੋਂ, ਮੁਰਗੀ ਦੇ ਆਂਡੇ ਜਾਂ ਕਬੂਤਰ ਜਾਂ ਹੋਰ ਕੋਈ ਪੰਛੀ ਦੇ ਆਂਡੇ, ਜਾਨਵਰ ਦੇ ਆਂਡੇ ਦੇ ਵਿੱਚੋਂ ਬੱਚਾ ਨਿਕਲਦਾ ਤੁਸੀਂ ਦੇਖਿਆ ਹੋਵੇਗਾ। ਪਰ ਅੱਜ ਤੁਹਾਨੂੰ ਲਾਈਵ ਸੱਪ ਦੇ ਆਂਡੇ ਦੇ ਵਿੱਚੋਂ, ਇਹ ਜੋ ਤੁਹਾਨੂੰ ਆਂਡਾ ਦਿਖਾਈ ਦੇ ਰਿਹਾ ਹੈ, ਦਰਅਸਲ ਇਹ ਸੱਪ ਦਾ ਆਂਡਾ ਹੈ। ਤਾਂ ਦੇਖਿਓ ਕਿਸ ਤਰ੍ਹਾਂ ਭੰਨ ਕੇ ਇਸ ਦੇ ਵਿੱਚੋਂ ਸੱਪ ਦਾ ਬੱਚਾ ਬਾਹਰ ਨਿਕਲ ਕੇ ਆਵੇਗਾ। ਅਤੇ ਤੁਹਾਨੂੰ ਦੱਸ ਦਈਏ ਕਿ ਸੱਪ ਦਾ ਬੱਚਾ ਜਦੋਂ ਛੋਟਾ ਹੁੰਦਾ ਹੈ ਅਤੇ ਇਸ ਦੇ ਦੰਦ ਬਿਲਕੁਲ ਵੀ ਨਹੀਂ ਹੁੰਦੇ ਅਤੇ ਜ਼ਹਿਰੀਲਾ ਉਨਾ ਹੀ ਜ਼ਿਆਦਾ ਹੁੰਦਾ ਹੈ ਅਤੇ ਵੱਡੇ ਸੱਪ ਦੇ ਨਾਲੋਂ ਵੱਧ ਇਹ ਜ਼ਿਆਦਾ ਖਤਰਨਾਕ ਹੁੰਦਾ ਹੈ। ਇਸ ਦੇ ਵਿੱਚ ਜ਼ਿਆਦਾ ਜਿੰਨਾ ਸਪੋਲੀਆ ਹੁੰਦਾ ਹੈ, ਬੱਚਾ ਹੁੰਦਾ ਹੈ ਛੋਟਾ, ਉਨਾ ਹੀ ਇਹ ਜ਼ਿਆਦਾ ਖਤਰਨਾਕ ਹੁੰਦਾ ਹੈ। ਅਤੇ ਇਹ ਕਾਫੀ ਵੱਡੀ ਨਸਲ ਦੇ ਸੱਪ ਦਾ ਬੱਚਾ ਹੈ, ਕਿਉਂਕਿ ਦੇਖ ਸਕਦੇ ਹੋ ਕਿ ਜ਼ਹਿਰੀਲਾ ਕਾਫੀ ਜ਼ਿਆਦਾ ਹੈ। ਅਤੇ ਜਿੱਦਾਂ ਹੀ ਆਪਾਂ ਦੇਖਦੇ ਹਾਂ ਕਿ ਸੱਪ ਦਾ ਸਪੋਲੀਆ ਬਹੁਤ ਹੀ ਜ਼ਿਆਦਾ ਛੋਟਾ ਹੁੰਦਾ ਹੈ, ਇਸ ਦਾ ਸਾਈਜ਼ ਕਾਫੀ ਜ਼ਿਆਦਾ ਹੈ, ਕਿਉਂਕਿ ਇਹ ਚੰਗੀ ਵੱਡੀ ਨਸਲ ਦੇ ਸੱਪ ਦਾ ਬੱਚਾ ਹੈ। ਤਾਂ ਇਸ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਹੀ ਜ਼ਿਆਦਾ ਖਤਰਨਾਕ ਸੱਪ ਹੈ, ਉਸ ਦਾ ਬੱਚਾ ਹੈ। ਤਾਂ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ। ਇੱਕ ਵੀਡੀਓ ਨੂੰ ਜਾਂਦੇ ਜਾਂਦੇ ਲਾਈਕ ਜ਼ਰੂਰ ਕਰ ਦੇਣਾ।